ਆਪਾਂ ਇਸ ਨੂੰ ਪਾਣੀ ਦਿੱਤਾ ਹੈ ਪੀਣ ਲਈ। ਦੇਖਦੇ ਹਾਂ ਪੀਂਦੀ ਹੈ ਚਿੜੀ ਪਾਣੀ ਕਿ ਨਹੀਂ। ਇਹ ਦੇਖੋ, ਦੇਖ ਰਹੀ ਹੈ। ਦੇਖੋ, ਥੋੜ੍ਹਾ ਜਿਹਾ ਇੱਕ ਵਾਰੀ ਉਹਨੇ ਚੁੰਝ ਨਾਲ ਲਾਇਆ ਪਾਣੀ ਨੂੰ ਤੇ ਇਹ ਦੇਖੋ, ਹਲਕਾ ਹਲਕਾ ਦੇਖੋ, ਆਹ ਦੇਖੋ, ਆਪਣੇ ਆਪ ਇਸਨੇ ਪਾਣੀ ਪੀਣਾ ਸ਼ੁਰੂ ਕਰ ਦਿੱਤਾ ਹੈ। ਬੜੀ ਕਿਸਮਤ ਦੇ ਨਾਲ ਇਸ ਦੀ ਜਿਹੜੀ ਜ਼ਿੰਦਗੀ ਸੀ, ਉਹ ਬਚ ਗਈ ਹੈ। ਇਹ ਦੇਖੋ, ਆਪਾਂ ਪਾਣੀ ਪਿਲਾ ਰਹੇ ਹਾਂ ਉਸਨੂੰ ਤੇ ਵਿੱਚੋਂ ਵਿੱਚੋਂ ਕਈ ਵਾਰੀ ਪਾਣੀ ਉਹ ਪੀ ਲੈਂਦੀ ਹੈ। ਇਹ ਦੇਖੋ, ਇਸ ਤਰ੍ਹਾਂ ਦੇ ਹਾਲਾਤ ਨੇ ਹੁਣ ਚਿੜੀ ਦੇ। ਪੂਰੀ ਤਰ੍ਹਾਂ ਘਬਰਾ ਚੁੱਕੀ ਸੀ ਚਿੜੀ। ਇਹ ਦੇਖੋ, ਹੁਣ ਬਿਲਕੁਲ ਨਾਰਮਲ ਹੁੰਦੀ ਜਾ ਰਹੀ ਹੈ। ਦੇਖੋ, ਇਹ ਦੇਖੋ, ਇਹ ਦੇਖੋ, ਹੁਣ ਉੱਡਣ ਦੀ ਵੀ ਪੂਰੀ ਤਰ੍ਹਾਂ ਕੋਸ਼ਿਸ਼ ਕਰ ਰਹੀ ਹੈ। ਇਹ ਦੇਖੋ, ਆਹ ਹਾਲਾਤ ਨੇ ਹੁਣ ਇਸ ਟਾਈਮ ਉਸ ਚਿੜੀ ਦੇ। ਇਹ ਦੇਖੋ, ਵਿੱਚ ਵਿੱਚ ਕਦੀ ਕਦੀ ਜਿਹੜਾ ਹੈਗਾ ਉਹ ਪਾਣੀ ਪੀ ਲੈਂਦੀ ਹੈ। ਆਪਾਂ ਉਸ ਲਈ ਪਾਣੀ ਜਿਹੜਾ ਹੈਗਾ ਕੌਲੀ ਦੇ ਵਿੱਚ ਰੱਖਿਆ ਹੋਇਆ ਹੈ। ਇਹ ਦੇਖੋ, ਇਹ ਆ ਦੇਖੋ, ਆ ਪੀ ਰਹੀ ਹੈ। ਦੇਖੋ, ਆਹ ਥੋੜ੍ਹਾ ਜਿਹਾ ਪਾਣੀ ਪੀ ਲਿਆ ਉਸਨੇ ਤੇ ਹੁਣ ਆਪਣੇ ਆਪ ਨੂੰ ਬਿਲਕੁਲ ਸੇਫ ਮਹਿਸੂਸ ਕਰ ਰਹੀ ਹੈ। ਇਹ ਹਾਲਾਤ ਨੇ ਉਸ ਚਿੜੀ ਦੇ ਹੁਣ। ਇਹ ਦੇਖੋ, ਉੱਡਣ ਵੀ ਲੱਗ ਗਈ। ਦੇਖੋ, ਹਲਕਾ ਫੁਲਕਾ ਦੇਖੋ। ਬਚ ਚੁੱਕੀ ਹੈ ਜੀ ਚਿੜੀ। ਬੜੇ ਮਾੜੇ ਹਾਲਾਤ ਸੀ, ਬਹੁਤ ਜ਼ਿਆਦਾ ਉਸਨੂੰ ਗਲੂ ਚਿਪਕੀ ਹੋਈ ਸੀ। ਆ ਦੇਖੋ ਕਿੰਨਾ, ਦੇਖੋ, ਟਿਸ਼ੂ ਪੇਪਰ ਖਰਾਬ ਹੋਇਆ ਹੈ, ਜਿਸ ਦੇ ਨਾਲ ਉਸਦੀ ਸਾਰੀ ਗਲੂ ਜਿਹੜੀ ਹੈਗੀ ਹੈ ਉਹ ਆਪਾਂ ਨੇ ਉਤਾਰੀ ਹੈ। ਇਹ ਦੇਖੋ, ਬਿਲਕੁਲ ਸੇਫ ਮਹਿਸੂਸ ਕਰ ਰਹੀ ਹੈ।